ਅਕਾਲ ਤਖਤ ਸਾਹਿਬ ਦੀ ਆੜ ਤੇ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੁੱਚਾ ਦਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਤਾਂ ਬਣੀ ਸੀ, ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ, ਫਿਰ ਬਡੂੰਗਰ ਸਾਹਿਬ ਸਨ, ਕਿਉਂਕਿ ਉਹ senior most, second senior most SGPC ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ। ਇਸ ਲਈ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ, ਜਦ ਉਹਨਾਂ ਨੇ, ਕਿਉਂਕਿ ਸਿਰ ਨਹੀਂ ਜੁੜ ਰਹੇ ਸੀ। ਦੇਖੋ, ਅਸਤੀਫੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ, ਉਹਦੇ 'ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ, ਇਕੱਠੇ ਹੋਈਏ, ਕਿਉਂਕਿ ਅਕਾਲ ਤਖਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ। ਮਗਰ ਕੁਝ ਲੋਕਾਂ ਨੂੰ, ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ, ਇਹ ਰੱਖੜਾ ਸਾਹਿਬ ਜਾਣਦੇ ਹੀ ਆ ਉਹ ਵੱਡੀ ਤਾਕਤ ਕਿਹੜੀ ਆ, ਉਹਨਾਂ ਦਾ ਤਾਂ ਬੜਾ ਪਿਆਰ ਹੈ, ਉਹ ਆਪ ਦੱਸਣ, ਮੈਂ ਕਿਉਂ ਦੱਸਾਂ, ਉਹ ਆਪ ਦੇ ਮੂੰਹੋਂ ਦੱਸਣ ਮੁਖਾਰਬਿੰਦ ਤੋਂ। ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫਸੀਲ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲ੍ਹੇ ਸਮੇਟੋ, ਮਤਲਬ ਕਿ ਮਾਨ ਸਾਹਿਬ ਆਪ ਦਾ ਵੀ, ਸਾਰੇ ਅਕਾਲੀ ਦਲ ਉਹ ਵੀ ਸਮੇਟਣ, ਅੰਮ੍ਰਿਤਪਾਲ ਹੋਰੀਂ ਵੀ ਸਮੇਟਣ, ਇਹ ਦਾਗੀ ਤੇ ਬਾਗੀ ਵੀ ਸਮੇਟਣ, ਸਾਰੇ ਇਕੱਠੇ ਰਲ ਮਿਲ ਕੇ। ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ, don't become pawns। ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ, ਪੰਥ ਨੂੰ ਕਮਜ਼ੋਰ ਨਾ ਕਰੋ। ਆਪਾਂ ਸਾਰਿਆਂ ਨੇ ਰਲ ਮਿਲ ਕੇ ਹੀ ਕੰਮ ਕੀਤਾ ਹੈ। ਪਹਿਲਾਂ ਵੀ ਜੇ ਗਲਤੀਆਂ ਹੋਈਆਂ, ਉਦੋਂ ਵੀ ਤੁਸੀਂ ਨਾਲ ਹੀ ਸੋ। ਮਤਲਬ ਇਹ ਚਾਹੇ ਬੀਬੀ ਜਗੀਰ ਕੌਰ ਜੀ ਨੇ, ਰੱਖੜਾ ਸਾਹਿਬ ਨੇ, ਚੰਦੂਮਾਜਰਾ ਸਾਹਿਬ ਨੇ, ਜਿੰਨੇ ਵੀ ਸਾਹਿਬ ਨੇ, ਇਆਲੀ ਸਾਹਿਬ ਨੇ, ਸਾਰੇ ਸਾਹਿਬ ਨਾਲ ਹੀ ਸਨ। ਉਮੈਦਪੁਰੀ ਸਾਹਿਬ ਤਾਂ ਬਹੁਤ ਵੱਡੇ ਅਹੁਦੇ ਤੇ ਸਨ। ਦੇਖੋ, ਇੱਕ PPSC ਦਾ ਚੇਅਰਮੈਨ ਹੁੰਦਾ, ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ ਹੈ। 10 ਸਾਲ ਇਹ ਰਹੇ ਆ ਚੇਅਰਮੈਨ। ਸੋ ਅਸੀਂ ਸਾਰੇ ਇਕੱਠੇ ਸਾਂ ਐਂਡ I think ਪੰਥ ਵੀ ਇਹ ਚਾਹੁੰਦਾ, ਲੋਕ ਇਹ ਚਾਹੁੰਦੇ ਆ ਕਿ there should be unity। ਸੋ ਉਸ ਯੂਨਿਟੀ ਨੂੰ ਮੁੱਖ ਰੱਖਦਿਆਂ ਚੇਅਰਮੈਨ ਸਾਹਿਬ ਦੀ ਅਗਵਾਈ ਹੇਠ, ਮੈਨੂੰ ਨਹੀਂ ਪਤਾ, ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ, ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ, ਆ ਗਏ, ਚਲੋ ਜੇ ਉਹ ਆ ਗਏ ਬਹੁਤ ਚੰਗੀ ਗੱਲ ਹੈ, ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ, ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ। ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ, ਇਕੱਠੇ ਹੋ ਕੇ ਜੋ ਵਰਕਰ ਚਾਹੁੰਦਾ ਕਿ ਇਕੱਠੇ ਹੋ ਕੇ ਕੰਮ ਕਰੋ। ਇਹ ਮੇਰੀ ਅਪੀਲ ਹੈ, ਬੇਨਤੀ ਹੈ। ਬਾਕੀ ਮੰਨਣਾ ਨਹੀਂ ਮੰਨਣਾ ਭਾਈ, ਇਹ ਤਾਂ ਆਪਦੀ ਆਪਦੀ ਮਰਜ਼ੀ ਹੈ, ਮੈਂ ਤਾਂ ਕੀ ਕਹਿ ਸਕਦਾ।
ਇੱਕ ਦੋ ਤਰ੍ਹਾਂ ਤੱਕ ਉਹਨਾਂ ਨੇ ਕਿਹਾ।
ਆਪੋ ਧਾਪੀ 'ਚ ਪਏ ਨੇ ਲੀਡਰ, ਹੁਣੇ ਕਿਉਂ ਆਪੋ ਧਾਪੀ 'ਚ ਪਏ ਨੇ, ਜਦੋਂ ਤੋਂ ਸਜ਼ਾਵਾਂ ਵੀ ਭੁਗਤੀਆਂ ਗਈਆਂ, ਪਰ ਫਿਰ ਵੀ ਜਿਹੜਾ ਹੁਣ
ਯਾਰ, ਕਈ ਵਾਰੀ ਨਾ ਉਹ ਗੀਤ ਸੁਣਿਆ ਨਾ, ਤੂੰ ਨਹੀਂ ਬੋਲਦੀ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਕੁਝ ਹੋ ਰਿਹਾ ਜੀ। ਫਿਰ ਇੱਥੇ ਕਿਹੜਾ ਯਾਰ?
ਉਹ ਇਹ ਤਾਂ ਮੈਨੂੰ ਕੀ ਪਤਾ ਭਾਊ, ਤੂੰ ਮੈਨੂੰ ਸਵਾਲ ਕੀਤਾ, ਮੈਂ ਤੈਨੂੰ ਦੱਸਤਾ। ਹੁਣ ਪਤਾ ਨਹੀਂ ਕਿਹਦੇ 'ਚ ਕੌਣ ਬੋਲਦਾ, ਤਾਂ ਤੁਸੀਂ ਪਤਾ ਕਰੋ ਨਾ, ਤੁਸੀਂ ਖੋਜੀ ਬੰਦੇ ਹੋ।
ਨਵੇਂ ਜਥੇਦਾਰ ਸਾਹਿਬ ਬਾਰੇ ਕੀ ਕਹੋਗੇ ਕਿ ਜੋ ਉਹਨਾਂ ਨੇ ਵੀ ਜੁਆਇਨ ਕੀਤਾ ਜੀ ਅੱਜ? ਪਹਿਲੇ ਵੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ
ਯਾਰ, ਮੇਰੀ ਕੋਈ ਹੈਸੀਅਤ ਜਾਂ ਔਕਾਤ ਹੈ? ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ। ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਂਦੇ ਹੋ, ਮੈਨੂੰ ਮੇਰੀ ਆਪਦੀ ਐਡੀ ਔਕਾਤ ਨਹੀਂ।
ਹੈਗੀ ਕੋਈ ਇਹਨਾਂ ਨੂੰ ਇਕੱਠੇ ਕਰਨ ਦੀ?
ਨਹੀਂ, ਦੇਖੋ, ਮੈਂ ਤਾਂ ਪਹਿਲੇ ਦਿਨ ਮੈਂ ਆਪਦੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ। This is, ਇਹ ਦੇਖੋ, ਤੁਸੀਂ ਮੈਨੂੰ ਦੱਸੋ, ਇਹ ਤਾਂ ਮਤਲਬ ਜਿਵੇਂ ਜਿਹਨੇ ਜਿਹਨੇ ਜਿਵੇਂ ਤੋੜ ਮਰੋੜ ਕੇ ਸਮਝਣਾ, ਉਹ ਵਾਲੀ ਗੱਲ ਹੈ। ਮੈਂਬਰੀ ਤਾਂ ਸੀ ਸੱਤ ਕੁ ਮੈਂਬਰੀ, ਪੰਜ ਮੈਂਬਰੀ ਤਾਂ ਕਦੇ ਬਣੀ ਨਹੀਂ। ਫਿਰ ਸੱਤ ਮੈਂਬਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ, chairman is all in all। ਫਿਰ ਗੱਲ ਤਾਂ ਸੀ ਚੁੱਲ੍ਹੇ ਸਮੇਟਣ ਦੀ, ਇੱਥੇ ਤਾਂ ਨਵੇਂ ਚੁੱਲ੍ਹੇ ਬਾਲ ਲਏ। ਤੇ ਫਿਰ ਇਹ ਤਾਂ ਮਤਲਬ ਇਹੀ ਸਮਝਿਆ ਜਾ ਸਕਦਾ ਨਾ ਜੀ ਕਿ ਜਿਹਨੇ ਜਿਸ ਤਰੀਕੇ ਨਾਲ ਸਮਝਣਾ, ਉਹ ਸਮਝ ਲੈਂਦਾ। ਚਾਹੇ ਸਾਡੇ ਆ, ਚਾਹੇ ਅਸੀਂ ਆ, ਚਾਹੇ ਬਗਾਨੇ ਆ, ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ, ਇਸ ਲਈ ਇਕੱਠੇ ਹੋ ਭਾਈ।
ਐਸਆਈਟੀ ਸੰਤੁਸ਼ਟ ਹੈ ਤੁਹਾਡੇ ਜਵਾਬਾਂ ਤੋਂ ਜਿਹੜੇ?
ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ? ਤੁਸੀਂ ਇਹ ਪੁੱਛੋ ਭਗਵੰਤ ਸੰਤੁਸ਼ਟ ਹੈ ਕਿ ਨਹੀਂ? ਮੈਂ ਤਾਂ ਐਨਕਾਂ ਪਾ ਕੇ ਆਇਆ ਸੀ, ਐਨਕਾਂ ਪਾ ਕੇ ਬਾਹਰ ਨਿਕਲਿਆ, ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਜਾਪਣ ਡਿਆ ਕਿਉਂ। ਹੁਣ ਉਹਦਾ ਕੀ ਕਹਿ ਸਕਦੇ ਭਾਈ, ਸੰਤੁਸ਼ਟ ਹੋਣਾ ਨਹੀਂ ਹੋਣਾ, ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਣੇ। ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ, ਅੱਜ ਇੱਥੇ ਪੇਸ਼ ਹੋਇਆ। ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਹੈ ਮੇਰਾ ਵੀਰ, ਜੇ ਇਹਦੇ 'ਚ ਕੋਈ ਸੱਚਾਈ ਹੁੰਦੀ ਨਾ ਤੇ ਇੰਨੇ ਸਾਲ ਨਾ ਲੱਗਦੇ। ਔਰ ਮੈਂ ਅੱਜ ਵੀ ਅਪੀਲ ਕਰਦਾ, ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰ ਦਿਓ, ਹੁਣ ਨਿਬੇੜਾ ਕਰ ਦਿਓ। 4 ਸਾਲ ਤੋਂ ਕਿੰਨਾ ਚਿਰ, ਮਤਲਬ ਇਹ Guinness Book of World Record 'ਚ ਥੋੜ੍ਹੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ, 25 ਚੜ੍ਹ ਗਈ ਆ। ਇਹ ਨਾ ਹੋਵੇ ਮੈਂ ਹੀ ਕਿਤੇ ਮਰ ਮੁੱਕ ਜਾਵਾਂ। ਮੇਰੇ ਜਿਉਂਦੇ ਜੀ ਤਾਂ ਕੰਮ ਨਿਬੇੜ ਦਿਓ ਜਿਹੜਾ ਨਿਬੇੜਨਾ।
ਕਹਿੰਦੇ ਜਦ ਤੱਕ ਪੰਜਾਬ 'ਚ ਸਰਕਾਰ ਹੈਗੀ, ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਂਡਿੰਗ। ਲੱਗਦਾ ਕਿ 27 'ਚ ਵੀ ਦੁਬਾਰਾ ਰਿਪੀਟ ਕਰਨਗੇ, ਫਿਰ ਵੀ ਹੋ ਸਕਦਾ।
ਕੌਣ? ਕੌਣ? ਇਹਦਾ ਤਾਂ ਲਿਵਰ ਪੈ ਜਾਣਾ, ਤੂੰ ਕਹਿੰਦਾ 27 ਇਹ ਕੱਢ ਦੇਵੇ, 25 ਭਗਵੰਤ ਮਾਨ। ਦੇਖੋ, ਕੇਜਰੀਵਾਲ ਬੜਾ ਸਿਆਣਾ, ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ। ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ। ਇੰਜਨ ਤਾਂ ਦੋ ਵਾਰੀ ਸੀਜ਼ ਹੋਣ ਤੋਂ ਮਸਾਂ ਫੋਰਟਿਸ ਵਾਲਿਆਂ ਨੇ ਬਚਾਇਆ। ਦੇਖੋ, ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ਼ ਹੁੰਦਾ, ਇਹਦਾ ਤੇ ਸੀਜ਼ ਹੁੰਦੇ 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 ਮਸਾਂ ਕੰਮ ਉਹ ਚਲਾਉਂਦੇ ਆ। ਇਸ ਲਈ ਇਹ ਕੱਲ੍ਹ ਰਾਤ ਵੱਧ ਪੀ ਲੂ, ਫੇਰ ਖਬਰ ਆ ਜੂ। ਉਹ ਡੈਮ ਵਾਲੀ, ਕਿਹੜੀ ਡੈਮ ਸੀ ਉਹ, ਚੁਆਲ ਡੈਮ, ਇਹ ਖਬਰ ਕੱਲ੍ਹ ਆਈ, ਪਰਸੋਂ ਆਈ। ਇਸ ਲਈ ਮੇਰੇ ਵੀਰੋ, ਤੁਹਾਡਾ ਬੜਾ ਮੈਂ ਧੰਨਵਾਦ ਹਾਂ, ਬਾਕੀਆਂ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ, ਮੈਨੂੰ ਅੰਦਰ ਤੇ ਤੁਸੀਂ ਬਾਹਰ, ਕਿ ਹੁਣ ਆਇਆ Majithia, ਹੁਣ ਆਇਆ Majithia. ਤੁਹਾਡੇ ਕਰਕੇ ਮੈਨੂੰ ਲੱਗਦਾ ਛੱਡ ਛੁੱਡ ਦਿੰਦੇ ਆ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲ੍ਹੇ।
ਵਿਰੋਧੀ ਧਿਰ ਨੂੰ ਕਿਵੇਂ ਦੇਖਦੇ ਹੋ ਜੀ? ਐਡੇ ਐਡੇ ਮਸਲੇ ਹੋ ਰਹੇ ਨੇ, ਪਰ ਕਿਸੇ ਵੀ ਤਰ੍ਹਾਂ ਦੀ ਹਿਲਜੁਲ ਨਹੀਂ ਹੋ ਰਹੀ ਕਿਸੇ।
ਵਿਰੋਧੀ ਧਿਰ ਤਾਂ ਛਿੱਤਰੋ ਛਿੱਤਰੀ ਹੋਈ ਹੈ ਕਿ ਕਿਹਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿਹਨੇ ਐਲਓਪੀ ਬਣਨਾ। ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ।
ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ, ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ, ਮੈਂ ਬੋਲੂੰਗਾ, ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ, ਕਹਿੰਦੀ ਆਪਦੀ ਗੱਲ ਕਰੇ, ਇਸ ਲਈ ਮੈਨੂੰ ਨਾ ਹੀ ਪੁੱਛ, ਤੂੰ ਆਪ ਜੀ ਖੋਜੀ ਕੰਮ ਕਰ ਲਈ। ਉੱਥੇ ਏਜੰਡਾ ਸੈੱਟ ਕਰ ਰਹੇ ਕਿ ਕੀਹਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ, ਕਿਉਂਕਿ ਕਈ ਮਹਾਰਥੀ ਉੱਥੇ ਮੂੰਹ ਹੀ ਨਹੀਂ ਖੋਲ੍ਹਦੇ। ਜਦੋਂ ਐਨਕਾਂ ਪਾ ਕੇ ਆਉਂਦਾ ਅੱਗਿਓਂ, ਪਤਾ ਨਹੀਂ ਕੀ ਬੱਸਾਂ ਦੀ ਬਾਡੀ ਦੀ ਮਾੜੀ ਜਿਹੀ ਗੱਲ ਛੇੜਦਾ, ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ। ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ, ਚਲੋ ਆਪੋਜੀਸ਼ਨ ਪਾਰਟੀ, ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ ਕਰਨ।
ਅੰਮ੍ਰਿਤਪਾਲ ਦੇ ਸਾਥੀ ਜਿਹੜੇ ਨੇ ਕਈ ਬਾਹਰ ਆ ਰਹੇ ਨੇ ਜੀ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਲਿਆਇਆ ਜਾ ਰਿਹਾ ਐਨਐਸਏ ਹਟਾ ਕੇ, ਉਸ ਨੂੰ ਕਿਸ ਤਰੀਕੇ?
ਚਲੋ ਆ ਗਏ ਤੇ ਚੰਗੀ ਗੱਲ ਹੈ ਜੀ। ਮੈਂ ਕਿਉਂ ਕਹਾਂ ਜੀ ਐਨਐਸਏ, ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ, ਮੈਂ ਤਾਂ ਉਹਨਾਂ ਨੂੰ ਐਨਐਸਏ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਯੂਆਪਾ, ਇਹੋ ਜਿਹੇ ਕਾਨੂੰਨ ਨਹੀਂ ਇਹੋ ਜਿਹੇ ਲੱਗਣੇ ਚਾਹੀਦੇ ਜੀ। ਜੇ ਆ ਰਹੇ ਆ ਵਾਪਸ। ਬਾਕੀ ਹਾਂ, ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ, ਮੈਂ ਅੱਜ ਵੀ ਨਹੀਂ ਸਹਿਮਤ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ, ਜਿੱਥੇ ਲਾਹਣ ਵੀ ਪਈ ਹੋਵੇ, ਸ਼ਰਾਬ ਵੀ ਪਈ ਹੋਵੇ, ਮੁਰਗਾ ਵੀ ਵੱਢਿਆ ਹੋਵੇ, ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਨਾ ਹੁੰਦਾ ਹੋਵੇ, ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜਾਓ, ਮੈਂ ਤਾਂ ਇਹ ਨਹੀਂ ਬਾਣੀ ਦਾ ਸਤਿਕਾਰ ਨਹੀਂ ਸਮਝਦਾ। ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ, ਉਹਦਾ ਫਰਜ਼ ਬਾਣੀ ਦਾ ਵੱਧ ਸਤਿਕਾਰ ਕਰਨਾ ਸਾਡਾ ਸਭ ਦਾ ਬਣਦਾ ਹੈ, ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਇੱਕ ਕਦਮ ਅੱਗੇ ਬਣਦਾ। ਇਸ ਲਈ ਉਹਦੀ ਵੀ ਕਮੇਟੀ ਬਣੀ ਸੀ ਜੀ, ਉਹਦਾ ਕੋਈ ਫੈਸਲਾ ਨਹੀਂ ਕੀਤਾ। ਮਤਲਬ ਮੇਰਾ ਇਹ ਨਹੀਂ, ਇਸ਼ੂ is not Amritpal, ਉਹ ਤਾਂ ਬੜੀ ਛੋਟੀ ਜਿਹੀ ਗੱਲ ਹੈ ਜੀ। ਕੱਲ੍ਹ ਫਿਰ ਕੋਈ ਹੋਰ ਉੱਠ ਕੇ ਲੈ ਜਾਊਗਾ ਜੀ, ਪਰਸੋਂ ਕੋਈ ਜਿਵੇਂ ਜ਼ਮੀਨਾਂ ਦੇ ਕਬਜ਼ੇ 'ਚ ਪਹਿਲਾਂ। ਮੈਂ ਇਸ ਸਿਸਟਮ ਦੇ, ਉਸ ਸੋਚ ਦੇ ਖਿਲਾਫ ਹਾਂ। ਮੇਰੇ ਗੁਰੂ ਦੀ ਤਾਂ ਬਹੁਤ ਵੱਡੀ, ਮਤਲਬ ਉਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜਾ। ਮਤਲਬ ਉਸ ਗੁਰੂ ਦੇ ਜਿੱਥੇ ਚਰਨ ਪੈ ਜਾਣ, ਜਿੱਥੇ ਉਸ ਗੁਰੂ ਦੀ ਨਿਗਾਹ ਪੈ ਜੇ, ਉਹ ਥਾਂ ਤਾਂ ਐਡਾ ਪਵਿੱਤਰ ਤੇ ਸੁੰਦਰ ਹੋਣਾ ਚਾਹੀਦਾ। ਦੱਸੋ ਜੇ ਕੀ ਥਾਣਿਆਂ 'ਚ ਲਿਜਾਉਣ ਦਾ ਇਹ ਕੰਮ?
Majithia ਸਾਹਿਬ, ਹੁਣ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਪੰਜਾਬੀ ਆਪਣੇ ਹਿਮਾਚਲ ਵੱਲ ਨੂੰ ਜਾ ਰਹੇ ਨੇ, ਉਹਨਾਂ ਨਾਲ ਬਦਸਲੂਕੀ ਕਰੀ ਜਾ ਰਹੀ ਹੈ।
ਦੇਖੋ, ਮੈਂ ਬਿਲਕੁਲ ਉਸ ਗੱਲ ਨੂੰ ਕੰਡੈਮ ਕਰਦਾ ਜੀ। ਸੰਤ ਜੀ ਦੀ ਔਰ ਮੈਂ ਸਮਝਦਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਸਾਹਿਬ ਨੂੰ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਹੈ ਔਰ ਅਸੀਂ ਸਾਰੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ। ਔਰ ਇਹ ਜਿਹਾ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ 'ਚ ਹੋ ਰਿਹਾ, ਬੜਾ ਨਿੰਦਣਯੋਗ ਹੈ। It's sad, I condemn it. ਔਰ ਇਹ ਜਿਹਾ ਹੀ ਕੁਝ ਹਰਿਆਣੇ 'ਚ ਵੀ ਵੇਖਣ ਨੂੰ ਮਿਲਿਆ ਸੀਗਾ, ਜਦੋਂ ਖੱਟਰ ਸਾਹਿਬ ਇੱਕ ਵਾਰੀ ਇੱਕ ਲੰਗਰ ਹਾਲ 'ਚ ਜਾਣ ਤੋਂ ਇਨਕਾਰ ਕਰਤਾ, ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ। ਭਾਈ, ਜਿਹਨੂੰ ਅਕਾਲ ਤਖਤ ਸਾਹਿਬ ਨੇ ਮਾਨ ਸਨਮਾਨ ਦਿਆ ਹੋਵੇ, ਉੱਥੇ ਖੱਟਰ ਸਾਹਿਬ ਹੋਣ, ਹਿਮਾਚਲ ਦੀ ਸਰਕਾਰ ਹੋਵੇ, ਕੋਈ ਹੋਵੇ, ਉਹਨਾਂ ਦਾ ਸਤਿਕਾਰ ਉਹਨਾਂ ਨੂੰ ਦੇਣਾ ਪੈਣਾ, ਨਹੀਂ ਤਾਂ ਪੰਜਾਬੀ ਉਸ ਗੱਲ ਦੀ ਆਵਾਜ਼ ਬੁਲੰਦ ਜ਼ਰੂਰ ਕਰਨ।
ਪੰਜਾਬੀ ਵੀ ਆਵਾਜ਼ ਚੱਕ ਰਹੀ ਹੈ ਕਿ ਮਤਲਬ ਭਿੰਡਰ ਸਾਹਿਬ ਦੀ ਹੁਣ ਫੋਟੋਆਂ ਲਾ ਰਹੇ ਜਿਹੜੇ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਨੇ ਉਹਨਾਂ ਤੇ।
ਹਾਂਜੀ।
ਗੱਡੀਆਂ ਲਾ ਰਹੇ ਨੇ ਸੰਤ ਭਿੰਡਰ ਜੀ ਦੀ, ਜਿਹੜੀ ਹਿਮਾਚਲ ਤੋਂ ਗੱਡੀਆਂ ਆ ਰਹੀਆਂ।
ਸੰਤਾਂ ਦਾ ਨਾਂ ਤਾਂ ਮੇਰਾ ਵੀ ਠੀਕ ਤਰ੍ਹਾਂ ਲੈ।
ਭਿੰਡਰਾਂਵਾਲੇ।
ਹਾਂ, ਕੀ?